ਤੇ ਹਾਂਜੀ, welcome back ਆਪਣੇ YouTube channel ਤੇ। ਕੀ ਹਾਲ ਆ? I hope ਤੁਸੀਂ ਸਾਰੇ ਬਹੁਤ ਵਧੀਆ ਤੇ ਠੀਕ ਹੋਵੋਗੇ। ਆਪਦੇ ਘਰ ਪਰਿਵਾਰ ਤੁਹਾਡੇ ਕਿੱਦਾਂ ਠਾਕ ਸਾਰੇ ਠੀਕ ਨੇ?
ਤੇ ਅੱਜ ਹੈਗੇ ਮੈਨੂੰ ਤੇ ਗੁਰਮੀਤ ਨੂੰ ਛੁੱਟੀ,
ਅੱਜ ਹੈਗੀ ਸਾਨੂੰ ਛੁੱਟੀ ਤੇ ਅੱਜ ਆਪਾਂ ਜਾ ਰਹੇ ਹਾਂ ਬਾਹਰ। ਅੱਜ ਹੈਗਾ ਬੁੱਧਿਸਟ ਦਾ Malaysia ਦੇ ਵਿੱਚ ਬਰਥਡੇ ਤੇ ਸੈਲੀਬ੍ਰੇਟ ਕਰ ਰਹੇ ਆ ਲੋਕ ਜਿਹੜੇ ਜੈਨ ਧਰਮ ਵਾਲੇ ਹੁੰਦੇ ਆ, ਜਿਵੇਂ ਬੁੱਧਿਸਟ ਦਾ ਅੱਜ ਬਰਥਡੇ ਆ ਤੇ ਆਪਾਂ ਜਾ ਰਹੇ ਆ ਤੇ ਉੱਥੇ ਮੇਲਾ ਲੱਗਿਆ ਤੇ ਅੱਜ ਆਪਾਂ ਤੁਹਾਨੂੰ ਵੀ ਦਿਖਾਵਾਂਗੇ।
ਸੈਲੀਬ੍ਰੇਟ ਕਰ ਰਹੇ ਨੇ ਲੋਕ ਜਿਹੜੇ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਨੇ ਬਹੁਤ ਸਾਰੀਆਂ। ਹੁਣ ਤੁਹਾਨੂੰ ਕੁਛ ਨਹੀਂ ਦੱਸਣਾ ਹੈਗਾ, ਮੇਲਾ ਦੇਖਿਓ Malaysia ਦਾ, ਬੁੱਧਿਸਟ ਜੀ ਦਾ ਕਿੱਦਾਂ ਬਰਥਡੇ ਸੈਲੀਬ੍ਰੇਟ ਕਰਦੇ ਨੇ ਇੱਥੋਂ ਦੇ ਲੋਕ Malaysia ਵਾਲੇ। ਤੇ ਦੁਕਾਨਾਂ ਬਹੁਤ ਸਾਰੀਆਂ ਲੱਗੀਆਂ ਹੋਈਆਂ ਨੇ, ਤੁਸੀਂ ਦੇਖੋ। ਚਾ ਅਸੀਂ ਹੁਣ ਜਾਂਦੇ ਆਂਗੇ, ਟਾਈਮ ਛੇ ਵਜਣ ਵਾਲੇ ਆ ਗਏ।
ਤੇ ਆਪਾਂ ਚੱਲਦੇ ਆ ਫਿਰ, ਆਪਾਂ ਤੁਹਾਨੂੰ ਮਿਲਦੇ ਆ।
ਫਿਰ ਤਾਂ ਕੰਮ ਮੈਂ ਇੱਧਰ ਨਹੀਂ, ਇੱਧਰ ਤਾਂ। ਲਓ ਜੀ, ਮਿਲੋ ਮੇਰੀ ਫਰੈਂਡ ਨੂੰ। ਅਸੀਂ ਜਾ ਰਹੇ ਹਾਂਗੇ ਮੇਲੇ ਤੇ, ਪਿੱਛੇ ਗੁਰਮੀਤ ਨੇ। ਆਉਂਗੇ
ਚਾਹ ਦੇ ਵਿੱਚ ਥੋੜਾ ਇੱਕ ਟੁਕੜਾ ਪਨੀਰ ਦਾ, ਫਿਰ ਥੋੜੇ ਜਿਹੇ ਚੌਲ, ਫਿਰ ਉੱਤੋਂ ਦੀ ਥੋੜੇ ਜਿਹਾ ਧਨੀਆ ਚਾਹ ਦੇ ਵਿੱਚ।
ਰਾਈਸ। ਮੇਲੇ ਜਾਣ ਤੋਂ ਪਹਿਲਾਂ ਸੀਗਾ ਅਸੀਂ ਪਹਿਲਾਂ ਕੁਝ ਖਾ ਲਈਏ, ਕਿਉਂਕਿ ਅਸੀਂ ਤਾਂ ਕੁਝ ਖਾਧਾ ਹੀ ਨਹੀਂ, ਗੁਰਮੀਤ ਨੇ ਕੁਝ ਨਹੀਂ ਖਾਣਾ ਹੈਗਾ। ਤੇ ਹੁਣ ਆਪਾਂ ਫਟਾਫਟ ਖਾ ਕੇ ਫਿਰ ਚੱਲਦੇ ਆਂਗੇ ਮੇਲੇ ਤੇ।
ਤਾਂ ਲਓ ਜੀ, ਆਪਾਂ ਰੋਟੀ ਖਾ ਕੇ ਨਿਕਲੇ ਆ ਹੁਣ ਤੇ ਹੁਣ ਆਪਾਂ ਚੱਲਦੇ ਆ ਮੇਲੇ ਤੇ। ਹੁਣ ਪੇਟ ਪੂਜਾ ਕਰ ਲਈ ਆ ਤੇ ਆਪਾਂ ਹੁਣ ਚੱਲਦੇ ਆ ਤੇ ਆਪਾਂ ਤੁਹਾਨੂੰ ਹੁਣ ਦਿਖਾਵਾਂਗੇ ਮੇਲਾ। ਤੇ ਜੁੜੇ ਰਹੋ ਬਲੌਗ ਨਾਲ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ।
ਯਾਰ ਮੈਂ ਪਹਿਲਾਂ ਆਰਡਰ ਨਹੀਂ ਕੀਤਾ ਕੁਝ ਖਾਣ ਨੂੰ, ਬਾਅਦ ਚ ਮੇਰੇ ਵਾਲੇ ਚ ਖਾ ਲਿਆ। ਜੇ ਮੈਂ ਇੱਕ ਵਾਰ ਕਹਿ ਤਾ ਤਾਂ ਇਹ ਥੋੜੀ ਤੁਸੀਂ ਖਾਣਾ ਹੀ ਆ।
ਕੋਈ ਨਾ, ਵੰਡ ਖਾਓ, ਅਹ ਖੰਡ ਖਾਓ, ਠੀਕ ਆ।
ਅੱਛਾ, ਕਿਉਂ ਜੀ, ਅਸੀਂ ਫੁਕਰੀ ਵੀ ਮਾਰਨੀ ਜ਼ਰੂਰੀ ਆ। ਤੇ ਆਪਾਂ ਗਏ ਆ ਪਹੁੰਚ ਮੇਲੇ ਤੇ, ਮਤਲਬ ਕਿ ਹਲੇ ਤਾਂ ਸ਼ੁਰੂ ਹੋਇਆ ਵਾ। ਆ ਦੇਖੋ ਇੱਧਰ ਆਪਣੇ ਨਹੀਂ ਸੀ ਆਉਂਦੇ, ਜਿਵੇਂ ਨਗਰ ਕੀਰਤਨ ਨਿਕਲਦਾ ਹੁੰਦਾ ਹਨਾ, ਉਵੇਂ ਐ ਦੇਖੋ ਕਿੰਨਾ ਇਹਨਾਂ ਨੇ ਸਜਾਉਣਾ ਸਾਰਾ। ਫਿਰ ਇਹਨਾਂ ਨੇ ਪੂਰਾ ਐ ਲੈ ਕੇ ਜਾਣਾ ਸਾਰੇ ਕਿਤੇ, ਮਤਲਬ ਕਿ ਲੈ ਕੇ ਜਾਣਗੇ। ਗਰਮੀ ਦਾ ਜੋ ਆਪਾਂ ਉੱਥੋਂ ਅੱਗੋਂ ਕਰਦੇ ਆ ਕ੍ਰੋਸ। ਹੁਣ ਇੱਥੋਂ ਸਟਾਰਟ ਮੇਲਾ ਹੁੰਦਾ। ਦੇਖੋ ਆ ਹੈਗੀ ਐਂਟਰੈਂਸ, ਫੜੇ ਹੁਣ ਆ ਜਾ ਗਰਮੀ ਦਾ ਕਿੰਨਾ ਇਕੱਠ ਆ ਨਾ, ਇੱਥੋਂ ਸਟਾਰਟ ਹੋ ਜਾਣਾ ਵਾ।
ਅਹ ਚਲੋ ਚਲੋ, ਇੱਥੋਂ ਹੋ ਗਿਆ ਸਟਾਰਟ। ਇਹ ਆ ਗਿਆ ਨਿੱਕਾ ਜਿਹਾ ਕੁੱਤਾ। ਓਏ ਓਏ ਓਏ, ਇਹ ਪਾਣੀ ਪੂਰੀ, ਪਾਣੀ ਪੂਰੀ, ਪਾਣੀ ਪੂਰੀ, ਪਾਣੀ ਪੂਰੀ।
ਹਾਏ ਕਿੰਨਾ ਸੋਹਣਾ
ਏ ਆਂਟੀ, ਆਂਟੀ, எப்படி இருக்கு? ਇਹ ਰਾਤ ਰਾਤ ਰਾਤ
How was the food yesterday?
Very nice, very good. So ਤੇ ਉਹ ਕਮਲ ਹੋਣੀ ਉਹ ਗਏ ਆ ਤੇ ਆ ਇਕੱਠ ਆ ਏਦਾਂ, ਠੀਕ ਆ। ਤੇ ਚਲੋ ਆਪਾਂ ਤੁਰੇ ਚੱਲੋ ਹੌਲੀ ਹੌਲੀ ਹੌਲੀ। ਤੇ ਆ ਗਿਆ ਮੇਲਾ, ਸਪਾਰ ਦਾ ਮੇਲਾ
ਯਾਰ ਅੱਜ ਜ਼ਿਆਦਾ ਰਸ਼ ਆ ਨਾ, ਅਸੀਂ ਰਾਤ ਆਏ ਸੀ ਕਿ ਇੰਨਾ ਰਸ਼ ਨਹੀਂ ਸੀਗਾ, ਹੁਣ ਬਹੁਤ ਜ਼ਿਆਦਾ ਰਸ਼ ਆ।
ਅੱਜ ਲਾਸਟ।
ਦੇਖੋ
ਕਮਲ ਆਉਣ ਲੱਗੀ ਆ ਪੈਸੇ। ਚਲੋ,
ਹੁਣ ਤਾਂ ਆਵਾਜ਼ ਕੋਈ ਨਹੀਂ ਸੁਣਨੀ ਹੈਗੀ।
ਆਵਾਜ਼ ਨਹੀਂ ਸੁਣਨੀ ਪਰ ਤੇ ਕਿਉਂਕਿ ਸਾਡੇ ਸਾਡੇ ਕੋਲੇ ਹੈ ਨਹੀਂ ਮੈਕ, ਤੇ ਆਵਾਜ਼ ਘੱਟ ਹੀ ਸੁਣੋ ਤੁਹਾਨੂੰ। ਜੀ ਆ ਗਿਆ ਤੋਤਾ, ਇਹ ਪਰਚੀ ਕੱਢਦਾ ਉਹਦੇ ਦੇਖੋ।
ਕਿਆ ਜੀ ਤੋਤਾ ਪਰਚੀ ਕੱਢੂਗਾ, ਤੁਹਾਡਾ ਫਿਊਚਰ ਦੱਸੂਗਾ। ਤੇ ਪਰ ਆਪਾਂ ਨਹੀਂ ਦਿਖਾਉਣਾ, ਆਪਾਂ ਘੱਟ ਵਿਸ਼ਵਾਸ ਕਰਦੇ ਇਹਨਾਂ ਚੀਜ਼ਾਂ ਤੇ।
ਆ ਲਓ ਜੀ,
ஆசிரமம் பிள்ளைங்க தண்ணி தண்ணி உங்களால முடிஞ்சது ஒரே ஒரு
ਉਹਨੂੰ ਵੀ ਦੇ ਦੇ, ਉਹ ਕਹਿੰਦਾ ਮੈਨੂੰ ਵੀ ਦੇ।
மினரல் வாட்டர் வாங்கிட்டு சப்போர்ட் பண்ணிட்டு போங்க.
ਚਲੋ ਜਗ੍ਹਾ ਜਗ੍ਹਾ ਤੇ ਖੜੇ ਨੇ ਡੋਨੇਸ਼ਨ ਵਾਲੇ ਵੀ ਸਾਰੇ ਦਾਨ ਕਰਨਾ ਹੁੰਦਾ, ਤਾਈਓ ਕਮਲ ਨੇ ਪੈਸੇ ਚੇਂਜ ਕਰਵਾਈ ਸੀ। ਕਮਲ ਦੇਖ ਰਹੀ ਹੈ ਖਿਲੌਣੇ
ਕੀ ਚੀਜ਼ਾਂ ਕਿਸੇ ਲੈਣੀਆਂ ਨੇ ਜੋਤੀ ਕਹਿੰਦੀ ਸੀ।
ਐਦਾਂ ਦੀਆਂ, ਲੈ ਲਓ ਲੈ ਲਓ। ਆਹ ਦੇਖੋ ਜੀ, ਕਮਲ ਨੇ ਆਹ ਲਿਆ ਇੱਕ। ਕੀ ਲਿਆ ਦੱਸ?
ਦੋ ਆ ਕਾਟੋ ਲਈ ਆ, ਕਾਟੋ ਤੇ ਕਹਾ
ਕਾਟੋ ਕਿੱਕਰ ਤੇ ਕਾਟੋ ਰਹਿੰਦੀ ਹੈ। ਆ ਕਮਲ ਨੇ ਆ ਖਿਲੌਣੇ ਲੈ ਲਏ ਆ, ਰਾਤ ਲੈ ਗਏ ਸੀਗੇ ਤੇ ਅੱਜ ਇਹਨੂੰ ਮਿਲੇ ਨਹੀਂ, ਗਾਹ ਪਿਆ ਪਿਆ ਸਾਰੇ।
ਥੋੜੇ ਲਏ ਆ, ਰਾਤ ਲੈ ਲਏ। ਗਾਹ ਪਿਆ ਪਿਆ ਦੇਖੋ ਪਿੱਛੇ।
ਦੇਖੋ ਪਕੌੜੇ ਬਣ ਰਹੇ ਆ, ਪਕੌੜੇ।
ਬਿਨਾਂ ਪਕੌੜਿਆਂ ਤੋਂ ਤਾਂ ਮੇਲਾ ਮੰਨਿਆ ਨਹੀਂ ਜਾ ਸਕਦਾ ਹਨਾ, ਜਿੰਨਾ ਟਾਈਮ ਪਕੌੜੇ ਨਾ ਹੋਣ ਜਿੱਥੇ।
ਹਾਂ ਸਹੀ ਗੱਲ ਆ, ਮੇਲਿਆਂ ਤੇ ਪਕੌੜੇ ਜ਼ਰੂਰ ਹੁੰਦੇ ਹੀ ਹੁੰਦੇ ਆ। ਮਠਿਆਈਆਂ ਲੱਗੀਆਂ ਹੋਈਆਂ, ਲੱਡੂ, ਇਹ ਹੈਗੇ ਲੱਡੂ, ਪਾਣੀ ਪੂਰੀ, ਪਾਣੀ ਪੂਰੀ, ਗੋਲ ਗੱਪੇ, ਗੋਲ ਗੱਪੇ ਆ ਗਏ।
ਭੋਲਾ ਬਣਾਈ ਜਾਂਦਾ ਪਕੌੜੇ।
ਠੀਕ ਆ। ਕੌਣ?
ਉਹ ਹੈ ਹੀ ਤੇ ਖਤਮ ਹੋ ਗਏ, ਇੰਨੇ ਕੀ ਲੈ ਕੇ ਆਏ ਆ ਥੋੜੇ ਜਿਹੇ ਖਤਮ ਹੋ ਗਏ।
ਕਮਲ ਦਾ ਘਰੋਂ ਫੋਨ ਆ ਗਿਆ, ਕਮਲ ਗੱਲ ਕਰਦੀ ਆ। ਇੱਧਰ ਆ ਗਿਆ ਭੋਲਾ ਹਲਵਾਈ, ਪਕੌੜੇ ਕੱਢ ਰਿਹਾ ਵਾ, ਪਕੌੜੇ ਕੱਢ ਰਿਹਾ ਵਾ, ਧਿਆਨ ਨਾਲ।
ਹੋਰ ਕਮਲ
ਖਿੱਚ ਕੇ ਵਧੀਆ ਐਨ ਚੜ੍ਹਦੀ ਕਲਾ।
ਭਾਬੀ
ਆਹ ਦੇ ਖੜੀ, ਉਹ ਦੇ ਖੜੀ, ਦੇ ਲੋ ਤੱਤੇ ਤੇਲ ਚ ਆਏ ਆ।
ਤੈਨੂੰ ਲੁੱਟ ਲੈਣਾ ਜਿਹੜੇ ਆਪਣੇ ਬਣਾਏ ਹੋਏ ਨੇ।
ਚਲੋ ਹੈ ਕਿਤੇ
ਕਿੱਥੇ ਆ ਲਈ ਜਾਂਦੇ ਸਰਿਆਲ। ਇਹ ਪੁੱਛਿਆ ਤਾਂ
ਮੈਂ ਪਾ ਕੇ ਦੇਖ, ਫੜ ਫੜ ਕੇ ਦੇਖਣਾ ਕੰਗੂ, ਫੜ ਕੇ ਦੇਖਣਾ। ਆ ਜਾ। ਨਹੀਂ ਨਹੀਂ ਕੋਈ ਨਾ, ਨਹੀਂ ਫੜੀ ਫੜਤਾ ਸੀ ਉਹ ਕੌਣ ਨਹੀਂ ਕਹਿੰਦਾ।
ਹਾਏ ਕਿੱਡੀ ਗਲਤ ਗੱਲ ਆ। ਹਾਏ ਮੈਨੂੰ ਨਹੀਂ ਪਤਾ। ਹਾਏ ਗਰਮੀ ਨਹੀਂ, ਗਰਮੀ ਨਹੀਂ, ਹਾਏ ਰਹਿਣ ਦੋ। ਹਾਏ ਰੱਬਾ ਮੇਰਿਆ। ਕਿਤੇ ਓਕੇ ਕੇ ਲਾ ਦੋ ਕਿਤੇ ਮੰਨ ਜਾਓ ਤੁਸੀਂ ਕੀ ਕਰੀ ਜਾਂਦੇ ਹੋ। ਕੋਈ ਨਾ ਕੀ ਕਰੀ ਜਾਂਦੇ ਲਾ ਦੋ ਜਲਦੀ ਕਰੋ।
ਮਾਰ ਸੱਪਾਂ ਨਾਲ ਖੇਡ ਰਿਹਾ।
ਮੈਂ ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਪਤਾ।
ਜੀਭ ਤਾਂ ਕਰ ਰਹੀ ਆ ਜੀਭ। You see there.
ਜੋਤੀ ਇੱਧਰ ਦੇਖ।
ਖਤਰੋਂ ਕੇ ਖਿਲਾੜੀ, ਖਤਰੋਂ ਕੇ ਖਿਲਾੜੀ।
ਸਹੀ ਹੈ ਨਾ ਸਿਸਟਮ ਹੈ।
ਆਇਆ ਕੋਲੇ ਨੂੰ।
ਇੱਕ ਹੋਰ ਵੀ ਲਈ ਫਿਰਦੇ ਆ, ਇੱਕ ਹੋਰ ਵੀ ਲਈ ਫਿਰਦੇ ਆ।
ਹਾਏ, ਫੋਨ ਨਾ ਲੱਗੇ ਤਿਆਰ ਰੱਖੀ ਜਗ੍ਹਾ। ਹਾਏ ਜੋਤੀ,
ਛੱਡ ਨਾ।
ਆ ਘੋਰਾਂ ਕੇ ਜਵਾਕ ਚੱਕੀ ਫਿਰਦਾ।
ਕਿਤੇ ਬਾਹਰ ਤਾਂ ਹੋਈ, ਤੁਸੀਂ ਕੀ ਕਰੀ ਜਾਂਦੇ ਹੋ?
ਨੋ ਸਕੈਰ ਕੀ ਦੇਖੋ ਆ ਦੇ, ਦੇਖੋ ਆ ਦੇ, ਆ ਦੇ, ਆ ਦੇ।
ਹਾਏ Gurmit,
ਇਹਨਾਂ ਨੇ ਜ਼ਹਿਰ ਕੱਢੀ ਹੋਈ ਆ ਕਮੋ।
ਫਿਰ ਜਾਂ ਜ਼ਹਿਰ ਵੀ ਕੱਢੀ ਆ, ਡਰ ਤਾਂ ਲੱਗਦਾ ਮੈਨੂੰ ਤਾਂ ਕੁਝ ਹੋਰ ਹੀ ਹੁੰਦਾ। ਹਾਏ, ਉਹ ਜਰਾਜ ਪਾਈ ਫਿਰਦਾ ਗਲ ਚ।
ਚਲੋ ਫਿਰ। ਹਾਂ, ਕੀ ਕਹਿੰਦਾ ਯਾਰ?
ਨਹੀਂ ਤਾਂ ਬਹੁਤ ਨਹੀਂ।
ਉਹ ਕੌਣ ਨਹੀਂ ਕਹਿੰਦਾ, ਉਹ ਕੌਣ ਨਹੀਂ ਕਹਿੰਦਾ। ਇਹਨੂੰ ਮੁਝੇ ਇੱਕ ਆ ਦੇ,
ਹਾਏ ਗਰਮੀ ਕਿੱਡੀ ਗਲਤ ਗੱਲ ਆ।
ਇੱਕ ਆ ਦੇ, ਇੱਕ ਆ ਦੇ, ਆ ਦੇ।
ਜਦ ਗਰਮੀ ਜਦ ਕਿੰਨੀ ਗਲਤ ਗੱਲ ਆ ਨਾ। ਲਾ ਦੋ ਹੁਣ, ਲਾ ਦੋ ਹੁਣ।
ਉਹ ਲਾ ਤਾ।
ਆਹੋ, ਚਲੋ ਚੱਲੀਏ, ਚਲੋ। ਕਿੱਦਾਂ ਨੂੰ ਲੰਘਣਾ?
ਬਹੁਤ ਇਕੱਠ ਆ ਆ ਰਸ਼ ਬਹੁਤ ਜ਼ਿਆਦਾ ਵਾ। ਚਲੋ ਹੁਣ ਆਪਾਂ ਸੱਪ ਨਾਲ ਵੀ ਖੇਡ ਚੁੱਕੇ ਆ। ਕਮਲ ਐਵੇਂ ਡਰੀ ਜਾਂਦੀ ਆ ਨਾ। ਹੁਣ ਆਪਾਂ ਆ ਗਏ ਟੈਂਪਲ ਦੇ ਅੰਦਰ ਤੇ ਚਲੋ ਉਹ ਉੱਥੇ ਚਲੋ, ਉਹ ਫ੍ਰੀ ਫੂਡ, ਫ੍ਰੀ ਫੂਡ ਉਹਦੇ ਉੱਥੇ ਚਲੋ, ਲੰਗਰ ਖਾਣ ਚੱਲਦੇ ਆ।
ਕਿੱਥੇ ਜਾਂਦੀ ਨਹੀਂ ਕੋਈ ਜਾਂਦੀ ਤਾਂ ਧੁਰਤਲੀ ਜੀ ਕਤੇ ਆਈ ਜਾਂਦੀ। ਮੈਨੂੰ ਨਹੀਂ ਪਤਾ। ਅਸੀਂ ਤਾਂ ਲੰਗਰ ਖਾਣ ਹੀ ਆਏ ਆ ਕਿ ਮੇਲੇ 'ਚ।
ਚਲੋ ਚਲੋ, ਉਹਦੇ ਲੱਗਿਆ ਹੋਇਆ ਲੰਗਰ ਲੱਗਾ। ਕਰੋ ਕਿੱਦਾਂ ਦੀ ਹੈ ਦੱਸੋ।
ਲਓ ਜੀ, ਚਾਈਨੀਜ਼ ਆਹ ਦੇਖੋ, ਚਾਈਨੀਜ਼ ਡਰਿੰਕ ਵਿੱਚ ਨਿੰਬੂ ਵਗੈਰਾ ਪਾਏ ਹੋਏ ਨੇਗੇ।
ਇਹ ਚਾਈਨੀਜ਼ ਡਰਿੰਕ ਆ।
ਦੱਸਾਂ,
ਹਾਂ, ਪੀ ਕੇ ਦੱਸੋ ਕਿੱਦਾਂ ਦੀ ਹੈ।
ਬਹੁਤ ਸਵਾਦ ਆ, ਬਹੁਤ ਸਵਾਦ। ਹਾਏ ਗਰਮੀ। ਹਾਂ
ਓਕੇ, ਹੁਣ ਮੈਨੂੰ ਵੀ ਦੇ ਦਿਓ। ਆਪਾਂ ਵੀ ਪੀ ਕੇ ਦੱਸਦੇ ਆ ਵੀ ਕਿੱਦਾਂ ਦੀ ਹੈ ਚਾਈਨੀਜ਼ ਡਰਿੰਕ।
ਤੇ ਇਹ ਇਹ ਛੱਡ ਦੋ। ਕਿੱਦਾਂ ਟੇਸਟ?
ਸਵਾਦ ਆਨੇ। ਇੱਥੇ ਲੱਗਾ ਹੋਇਆ
ਲਓ ਜੀ, ਜਿੰਨਾ ਮਰਜ਼ੀ ਜੂਸ ਪੀਓ।
ਛਬੀਲ ਲੱਗੀ ਹੋਈ ਹੈ ਇੱਥੇ,
ਗਰਮੀ ਤੇ ਲੈ
ਛਬੀਲ ਲੱਗੀ ਹੋਈ ਹੈ, ਛਬੀਲ।
ਸ਼ਵੀਲ ਲੱਗਦੀ ਸ਼ਵੀਲ। ਹਾਏ ਹਾਏ ਗਰਮੀ ਬਹੁਤ ਆ।
ਗਰਮੀ ਬਹੁਤ ਆ।
ਸਹੀ ਆ। ਹਾਏ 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 ਹਾਏ,
ਕਿੱਦਾਂ ਸਵਾਦ ਆ? ਵਧੀਆ,
ਬਹੁਤ ਟੇਸਟੀ। ਹਾਂ, ਮਾਜਾ ਦਾ ਨਹੀਂ ਤਾਂ ਮਾਜਾ ਆਇਆ ਮੈਂਗੋ ਵਾਲਾ, ਉਦਾਂ ਟੇਸਟ ਆ।
ਬਹੁਤ ਜ਼ਿਆਦਾ ਸਵਾਦ ਆ, ਬਹੁਤ ਜ਼ਿਆਦਾ ਵਧੀਆ, ਬਹੁਤ ਵਧੀਆ।
ਮਜ਼ਾ ਹੀ ਆ ਗਿਆ, ਇੰਨੀ ਗਰਮੀ, ਠੰਡਾ ਠੰਡਾ ਜੂਸ।
ਹਾਂਜੀ, ਦੱਸੋ।
ਤਾਂ ਲਓ ਜੀ, ਹੁਣ ਤੁਸੀਂ ਜੁੜੇ ਰਹੋ ਬਲੌਗ ਦੇ ਨਾਲ ਤੇ ਲਾਈਕ ਤੇ ਸਬਸਕ੍ਰਾਈਬ ਕਰ ਦਿਆ ਕਰੋ।
ਸਹੀ ਗੱਲ ਆ। Happy Vesak day, happy Vesak day, happy Vesak day,
Happy Vesak
happy Vesak day.
ਤਾਂ ਲਓ ਜੀ, ਇਹ ਚੱਲਿਆ ਨਗਰ ਕੀਰਤਨ ਜਿਵੇਂ ਹੁੰਦਾ ਆਪਣੇ, ਝਲਕੀਆਂ ਇਹ ਚੱਲੀਆਂ ਨੇ। ਤੇ ਲੈ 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 ਲੈ
ਕਿੰਨਾ ਜਾਂਦੇ ਆ। ਕੀ ਮਹੱਤਵ ਹੈ ਇਹਨਾਂ ਦੀ ਲਾਈਫ ਦੇ ਵਿੱਚ, ਹਨਾ? ਸੋਚਣ ਵਾਲੀ ਗੱਲ ਆ।
ਕਮਲ ਦੇ ਫੁੱਲ ਦਾ ਪਤਾ ਨਹੀਂ, ਕਿਉਂਕਿ ਤੂੰ ਕਮਲ ਆ, ਮੈਨੂੰ ਤਾਂ ਤੇਰਾ ਹੀ ਮਹੱਤਵ ਪਤਾ।
ਫਿਰ ਵੀ ਰੁਕ ਜਾ ਫਿਰ। ਹਾਏ ਹਾਏ, ਗਰਮੀ ਬਹੁਤ ਗਰਮੀ ਹੈਗੀ, ਗਰਮੀ ਬਹੁਤ ਜ਼ਿਆਦਾ ਵਾ। ਝਾਕੀਆਂ ਜਾ ਰਹੀਆਂ ਨੇਗੀਆਂ। ਫਿਰ ਅਸੀਂ ਵਾਪਸ ਆ ਗਏ ਇੱਥੇ ਸਾਹਮਣੇ ਪਾਣੀ ਪੀਣ ਦੇ ਲਈ। ਤੇ ਹਾਏ ਹਾਏ, ਪਾਣੀ 'ਚ ਬਰਫ਼ ਬਹੁਤ ਪਾਈ ਪਈ ਉਹਨਾਂ ਨੇ, ਇੰਨਾ ਠੰਡਾ ਪਾਣੀ।
ਇੰਨਾ ਠੰਡੇ
ਤੇ ਹੁਣ ਆਪਾਂ ਥੋੜੇ ਟਾਈਮ ਤੱਕ ਫਿਰ ਨਿਕਲਦੇ ਹਾਂ, ਕਿਉਂਕਿ ਬਾਹਰ ਬਹੁਤ ਜ਼ਿਆਦਾ ਕਰਾਊਡ ਆ ਗਈ। ਕਿ ਗਾਇਸ, ਕੋਬਰਾ ਆ ਗਿਆ ਵਾ। ਦੇਖੋ ਕਿੰਨੀ ਸੋਹਣੀ ਸਜਾਈ ਹੋਈ ਆ, ਕੋਬਰਾ ਵਾ ਸਾਹਮਣੇ ਨਾ।
ਕਿੱਥੋਂ ਮੁੜਦੀ ਹੈ ਗੱਡੀ ਦੇ।
ਓਏ ਹਾਂ, ਕਾਫੀ ਵੱਡੇ। ਦੇਖੋ ਉਹਦੇ ਪਿੱਛੇ ਉਹ ਵੀ ਉਹਦੀ ਟੇਲ ਸਾਰਾ ਕੁਝ ਬਣਿਆ ਹੋਇਆ। ਦੇਖੋ Gurmit, ਉਹ ਤੱਕ ਪਿੱਛੇ ਤੱਕ ਆ। ਓ ਉਹ ਬਈ ਤੂੰ ਪਿਛਲੀ ਦੇਖੋ ਕਿੰਨੀ ਘੈਂਟ ਆ, ਉਹ ਦੇਖੋ। ਓ ਹੋਏ, ਤੂੰ ਪਿੱਛੇ ਕਿੰਨੀ ਸੋਹਣੀ ਝਾਕੀ ਆ, ਉਹ ਦੇਖੋ। ਗੁਰਮੀਤ, ਆਪਾਂ ਆਪਣੇ ਆਪ ਨੂੰ ਦੇਖ ਲੈਣਾ ਕਿੰਨਾ ਸਮਝ। ਹਾਏ ਮੈਂ ਵਾਹਿਗੁਰੂ ਜੀ, ਮੈਨੂੰ ਬਹੁਤ ਐ ਦੇਖ ਨਹੀਂ ਸਕਦੀ ਮੈਂ ਏਦਾਂ। ਹਾਏ ਬਾਬਾ ਜੀ, ਤੰਦਰੁਸਤੀਆਂ ਦੇ ਸਭ ਨੂੰ। ਮੈਨੂੰ ਤਾਂ ਬਹੁਤ ਜ਼ਿਆਦਾ ਫੀਲ ਹੋ ਰਿਹਾ ਵਾ ਯਾਰ। ਹਾਏ ਬਾਬਾ ਜੀ, ਵਾਹਿਗੁਰੂ ਜੀ, ਹਾਏ ਹਾਏ ਬਾਬਾ ਜੀ, ਮੈਂ ਦੇਖ ਨਹੀਂ ਸਕਦੀ ਆ ਯਾਰ ਕਿਸੇ ਨੂੰ ਵੀ ਗੁਰਮੀਤ। ਹਾਏ ਬਾਬਾ ਜੀ,
ਬਸ ਟੈਨਸ਼ਨ ਨਾ ਲਿਆ ਕਰੋ ਜ਼ਿੰਦਗੀ ਦੇ ਵਿੱਚ, ਖੁਸ਼ ਰਹੋ, ਹੱਸੋ ਖੇਡੋ, ਟੈਨਸ਼ਨ ਨਾ ਛੱਡੋ ਬਸ। ਬਹੁਤ ਵੱਡੇ ਵੱਡੀਆਂ ਉੱਤੇ ਉੱਤੇ ਟੈਨਸ਼ਨ ਵਾਲੇ ਬੈਠੇ ਨੇ, ਉਹ ਵਿਚਾਰੇ ਦੇ ਪੈਰ ਹੀ ਹੈ ਨਹੀਂ ਸੀ ਨਾ ਤਾਂ ਥੱਲੜਾ ਪਾਸਾ ਹੀ ਹੈ ਨਹੀਂ।
ਹਾਏ ਵਾਹਿਗੁਰੂ ਜੀ, ਵਾਹਿਗੁਰੂ ਜੀ, ਮੈਨੂੰ ਤਾਂ ਹਾਏ ਹੋਰੀ ਕੁਛ ਹੋ ਗਿਆ। ਬਾਬਾ ਜੀ ਤੂੰ ਹੀ ਆ।
ਕਮਲ ਨੇ ਲਿਆ, ਪਤਾ ਨਹੀਂ ਕਮਲ ਕੀ ਕੀ ਲਈ ਜਾਂਦੀ ਹੈ।
ਆ ਲਓ ਜੀ, ਲਓ ਜੀ ਗਾਇਸ, ਬੋਲੋ ਗੁਰਮੀਤ।
ਆ ਗਏ ਆ ਆਪਾਂ ਨੂੰ, ਸਾਨੂੰ ਮਿਲ ਗਏ ਸਾਡੇ ਫੈਨ ਭੈਣ ਹੋਣੀ, ਉਹ ਕਹਿੰਦੇ ਸਾਨੂੰ ਘਰੇ ਲੈ ਕੇ ਜਾਣਾ, ਮੇਲੇ ਦੇ ਵਿੱਚੋਂ ਹੀ ਸਾਨੂੰ ਆਪਦੇ ਘਰੇ ਲੈ ਕੇ ਚੱਲੇ ਆ।
ਹਾਂਜੀ, ਇੱਧਰ ਮੇਲਾ ਲੱਗਾ ਹੈ, ਇਹਨਾਂ ਦਾ ਘਰ ਨੇੜੇ ਸੀਗੇ ਤੇ ਹੁਣ ਇਹ ਕਹਿੰਦੇ ਤੁਹਾਨੂੰ ਅਸੀਂ ਘਰ ਲੈ ਕੇ ਜਾਣਾ, ਤੇ ਆਪਾਂ ਹੁਣ ਚੱਲੇ ਉਹਨਾਂ ਦੇ ਘਰ ਥੋੜੇ ਟਾਈਮ ਲਈ। ਤੇ ਅੱਜ ਗੁਰਮੀਤ ਜੀ ਧਿਆਨ ਨਾਲ ਜੀ।
ਤਾਂ ਲਓ ਜੀ, ਜਿੰਨਾ ਆਪਾਂ ਭੈਣ ਉਹਨਾਂ ਦੇ ਘਰੇ ਆਏ ਆ, ਉਹ ਉਹਨਾਂ ਦੇ ਬਾਲਕਨੀ ਦੇ ਵਿੱਚੋਂ ਸਪਾਰ ਦਾ ਮੇਲਾ ਪੂਰਾ ਦਿੰਦਾ ਆਹ ਵਾ।
ਉਹਨੇ ਬਾਲਕਨੀ। ਲਓ ਜੀ, ਦੇਖੋ ਤੁਸੀਂ ਸ਼ਮਾਰ ਦਾ ਮੇਲਾ, ਫੋਨ ਹੀ ਨਾ ਮੈਂ ਚੜਦਾ ਹੇਠਾਂ।
ਲਓ ਜੀ, ਕਮਲ ਨੂੰ ਮਿਲ ਗਈਆਂ ਸਹੇਲੀਆਂ ਤੇ ਹੁਣ ਆਪਾਂ ਉਹਨਾਂ ਦੇ ਭੈਣ ਦੇ ਘਰੇ ਗਏ ਸੀ, ਆਪਾਂ ਵਾਪਸ ਆ ਗਏ ਆ।
ਮੇਰੇ ਭੈਣ ਮੇਰੇ ਭੈਣਾਂ ਦਿਖਾ ਦਾਂਗੇ ਅਸੀਂ Malaysia ਚ ਰਹਿੰਦੀਆਂ ਵਾ। ਹੈਲੋ ਕਰ ਦੋ। ਹੈਲੋ। ਇੱਥੇ ਵੀ ਮੇਲੇ ਲੱਗਦੇ ਆ ਜੀ, ਜਿਵੇਂ ਇੰਡੀਆ ਦੇ ਵਿੱਚ ਮੇਲੇ ਲੱਗਦੇ ਆ।
ਕਿਹੜਾ ਲੱਗਿਆ ਛਪਾਰ ਦਾ?
ਦੇਖੋ ਇੱਧਰ ਮੇਲੇ ਲੱਗਦੇ ਤੇ ਇੱਥੇ ਇਹ ਹੈਗਾ ਬੁੱਧ ਦਾ ਮੇਲਾ।
ਪਰ ਆਪਣੇ ਵਾਂਗੂ ਇੱਥੇ ਚੁੰਡੀਆਂ ਨਹੀਂ ਵੱਢਦੇ ਲੋਕ, ਬੜੇ ਵਧੀਆ ਨੇ।
ਬੋਲ ਆ ਹਾਈਲਾਈਟ ਪਾਉਣ ਵਾਲੀ ਹੈ ਨਾ, ਆਹ ਵਾਲੀ ਹੈ ਨਾ। ਇਹ ਸਹੀ ਗੱਲ ਕਹੀ ਨੇ, ਸਹੀ ਗੱਲ ਕਹੀ ਆ।
ਬਹੁਤ ਵਧੀਆ ਨੇ ਲੋਕ, ਸਹੀ ਗੱਲ ਆ ਬਹੁਤ।
ਇੱਥੇ ਲੋਕ
ਚਲੋ ਕਮਲ, ਬਹੁਤ ਟਾਈਮ ਹੋ ਗਿਆ, ਘਰ ਨੂੰ ਚੱਲ ਗਏ।
ਲੈ ਕੇ ਆਉਣਾ। ਆਨੀ ਆਨੀ ਗਰਮੀ ਤੇ ਮੇਰੇ ਗੱਲ ਸੁਣਿਓ, ਆਪਣੇ ਦੇਸੀ ਘਿਓ ਲੈ ਲਈ।
ਚਲੋ ਘਰ ਨੂੰ ਚੱਲ ਗਏ।
ਇੱਧਰ ਆਏ ਤਾਂ ਹੋਏ ਸੀ ਆਪਾਂ, ਹੁਣ ਡੱਬਾ ਹੁਣ ਆਪਣਾ ਉਹ ਵੀ ਮੁੱਕ, ਫੇਰ ਫੇਰ ਆਪਾਂ ਨਹੀਂ ਆਉਣਾ ਲਿਟਲ ਇੰਡੀਆ। ਇਸ ਮੇਲੇ ਤੇ ਜਾ ਆਏ ਤੇ ਇੱਧਰ ਗੁਰਮੀਤ ਜੀ ਖਾ ਰਹੇ ਨੇ ਆਈਸਕ੍ਰੀਮ ਆਹ ਵਾਲੀ ਦੁਕਾਨ ਤੋਂ। ਤੇ ਮੇਲਾ ਦੇਖ ਲਿਓ ਇੱਕ ਵਾਰ ਸਾਰਾ। ਅਸੀਂ ਹੁਣ ਬਾਹਰ ਨਿਕਲੇ ਆਏ ਆਂਗੇ, ਹੁਣ ਅਸੀਂ ਜਾਣਾ ਵਾ ਘਰ ਨੂੰ। ਕੀ ਹੁੰਦਾ?
ਇਹ ਪੀਪੋ ਹੁੰਦੇ ਇੱਥੇ ਕਹਿੰਦੇ ਇਹਨੂੰ।
ਅੱਛਾ ਦੇਖੋ, ਸੀ ਫੂਡ ਗੁਰਮੀਤ ਲੈਣ ਲੱਗੇ ਨੇ। ਕੀ ਕਿਹਾ ਸੀ ਪਤਾ ਨਹੀਂ, ਪੀਪੋ ਪਤਾ ਨਹੀਂ ਕੀ। ਉਹ ਦੇਖੋ ਸਾਹਮਣੇ ਗੁਰਮੀਤ ਲੈ ਲੈ। ਉਸ ਤੋਂ ਬਾਅਦ ਘਰ ਜਾਣਾ। ਹਲੇ ਵੀ ਅਸੀਂ ਘੁੰਮਦੇ ਘੁੰਮਦੇ ਹਲੇ ਅਸੀਂ ਜਾਣਾ ਵਾ ਲਿਟਲ ਇੰਡੀਆ। ਉੱਥੋਂ ਅਸੀਂ ਮੇਰੇ ਘਰ ਦਾ ਦੇਸੀ ਘਿਓ ਖਤਮ ਹੋਇਆ, ਮੈਂ ਉਹ ਲੈਣਾ ਵਾ। ਮੈਂ ਕਿਹਾ ਫਿਰ ਹੁਣ ਆਏ ਆ ਇੱਧਰਲੀ ਸਾਈਡ, ਬਾਅਦ ਚ ਫਿਰ ਇੱਧਰ ਆਇਆ ਨਹੀਂ ਜਾਂਦਾ ਹੈਗਾ ਲਿਟਲ ਇੰਡੀਆ ਵਾਲੀ ਸਾਈਡ, ਤਾਂ ਕਰਕੇ ਹੁਣ ਕੋ ਲੈਣਾ ਵਾ। ਫਿਰ ਉਸ ਤੋਂ ਬਾਅਦ ਜਾਵਾਂਗੇ ਘਰ, ਫਿਰ ਰੋਟੀ ਵੀ ਪੈਕ ਕਰਾਉਣੀ, ਬਾਹਰੋਂ ਖਾਣੀ, ਕੋਈ ਘਰੇ ਨਹੀਂ ਕੁਝ ਬਣਾਉਣਾ ਹੈਗਾ। ਥੱਕੇ ਪਏ ਆਂਗੇ, ਘੁੰਮਦੇ ਘੁੰਮਦੇ ਪੈਰ ਦੁਖੀ ਜਾਂਦੇ ਨੇਗੇ। ਗੁਰਮੀਤ ਵੀ ਬਹਿ ਗਏ ਆ ਕੇ। ਤੇ ਬਾਕੀ ਇੱਥੇ ਕਰਦੀ ਬਲੌਗ the and ਗਾਇਸ, ਕਿਉਂਕਿ ਇਹ ਜਿਹੜਾ ਬਲੌਗ ਆ ਨਾ ਬਹੁਤ ਜ਼ਿਆਦਾ ਵੱਡਾ ਹੋ ਜਾਣਾ ਵਾ।
ਹਾਂ,
ਤੇ ਬਾਕੀ ਤੁਸੀਂ ਜਰੂਰ ਦੱਸਿਓ ਕਮੈਂਟ ਕਰਕੇ। ਪਿੱਛੇ ਨੂੰ ਲਿਆਓਗਾ ਕੋਈ ਚੇਅਰ ਲਿਆਓ ਪਿੱਛੇ ਨੂੰ, ਇੱਧਰਲੀ ਸਾਈਡ ਆ ਜਾਓ। ਤੇ ਕਿਉਂਕਿ ਜਿਹੜੇ ਬਲੌਗ ਆ ਨਾ ਬਹੁਤ ਵੱਡਾ ਹੋ ਜਾਣਾ ਵਾ, ਮੈਨੂੰ ਲੱਗਦਾ ਵੈਸੇ ਹੀ ਬਹੁਤ ਵੱਡਾ ਬਣ ਗਿਆ ਵਾ। ਤੇ ਪਲੀਜ਼ ਤੁਸੀਂ ਜੇ ਤੁਹਾਨੂੰ ਇਹ ਬਲੌਗ ਸਾਡਾ ਵਧੀਆ ਲੱਗਿਆ ਗੁਰਮੀਤ ਆ ਜਾਓ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਗੁਰਮੀਤ ਦਾ ਫੂਡ ਆ ਗਿਆ। ਓਕੇ, ਤੇ ਆਹ ਵਾ ਜਿਹੜੇ ਗੁਰਮੀਤ ਨੇ ਖਾਣਾ। ਆਹ ਅਸੀਂ ਸਮਾਨ ਲਿਆ ਵਾ, ਤੁਹਾਨੂੰ ਦਿਖਾਵਾਂਗੇ ਕਿਸੇ ਹੋਰ ਬਲੌਗ ਦੇ ਵਿੱਚ।
ਨੌ ਰੁਪਈਏ।
ਤੇ ਬਾਕੀ ਤੁਸੀਂ ਠੀਕ ਆ ਜੀ, ਹੁਣ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਜੇ ਬਲੌਗ ਵਧੀਆ ਲੱਗਿਆ ਹੋਵੇ। ਤੇ ਆਪਾਂ ਇਦਾਂ ਤੁਹਾਡੇ ਲਈ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ, ਤੁਹਾਨੂੰ Malaysia ਦਿਖਾਵਾਂਗੇ। ਮਾਫੀ ਦੇ ਦਿਓ ਸਾਨੂੰ ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਇੰਨਾ ਵੀ ਅਸੀਂ ਹਨਾ ਵੀ ਡੇਲੀ ਵਲੌਗ ਕਰ ਸਕੀਏ। ਬਾਕੀ ਟਰਾਈ ਅਸੀਂ ਜ਼ਰੂਰ ਕਰਾਂਗੇ। ਓਕੇ ਜੀ, ਬਾਏ ਗੁਰਮੀਤ ਜੀ, ਮਿਲਦੇ ਤੁਹਾਨੂੰ ਅਸੀਂ ਨੈਕਸਟ Vlog ਦੇ ਨਾਲ।
Bye bye.
ਬਾਏ ਬਾਏ ਜੀ।